ਇਹ ਟਰੱਕ ਤੇ ਡਰਾਈਵਰ ਕਰਨ ਨੂੰ 2-2 3-3 ਮਹੀਨੇ ਬਾਅਦ ਹੋ ਜਾਂਦਾ ਸੀਗਾ ਘਰ ਤੋਂ ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾ ਨਾਲ ਕਿਵੇਂ ਬੁਲਾ ਲੈਂਦੀ ਸੀ ਗਲਤ ਰਿਲੇਸ਼ਨ ਰੱਖਦੀ ਸੀ ਆਹ ਦੇਖ ਮੈਂ ਤੈਨੂੰ ਕਹਾਂ ਇਹ ਨਾ ਮੈਂ ਅਨਖੀ ਬੰਦਾ ਮੈਨੂੰ ਇਸਤ ਪਿਆਰੀ ਸੀ ਮੈਂ ਮੰਮੀ ਨੂੰ ਉਹ ਤੋਂ ਵੀ ਕਹਣਾ ਹੁੰਦਾ ਮੈਨੂੰ ਇਸਤ ਪਿਆਰੀ ਹੈ ਪੈਸਾ ਨਹੀਂ ਪਿਆਰਾ ਠੀਕ ਆ ਆਪਣੇ ਬੈਡਰੂਮ ਸਾਂਝੇ ਕਰਦੇ ਰਹਦੇ ਆ ਵੀ ਦੇ ਮੁੰਡੇ ਨਿੱਕਾ ਵੀਰਾ ਗੋਰਾ ਨਾਬੂ ਤੇਗਾ ਇਹਨਾਂ ਨੂੰ ਟੋਪਸ ਦੇ ਉੱਤੇ ਬੇਇੱਜ਼ਤੀ ਬਹੁਤ ਜ਼ਿਆਦੀ ਹੋਈ ਜੋ ਮੁੰਡਾ ਦੁਖੀ ਹੋ ਕੇ ਮਰਿਆ ਦਵਾਈ ਖਾਤੀ ਆਂਦਾ ਮੈਂ ਵੀ ਸਰਵਲੀ ਦੇ ਦੁੱਖੋ ਦੁਖੀ ਹੋਇਆ ਤੇ ਮੈਂ ਦਵਾਈ ਖਾਤੀ ਆਂਦਾ ਮੈਂ ਕਿਹੜੇ ਨਾਲ ਅਸਰ ਕਰਦੇ ਹੋਏ ਉਹਨੇ ਤਾਂ ਗੱਲਾਂ ਨਹੀਂ ਜਰੀਆਂ ਗਿਆ ਕਿ ਆਂਦਾ ਮੇਰੀ ਇੱਜ਼ਤ ਸੀ ਕੀ ਕੁਝ ਕਰਦੀ ਮੇਰਾ ਨਾਮ ਰਜੀਤ ਰਜੀਤ ਤੇ ਕੀ ਲੱਗਦਾ ਹੈ ਜਿਹੜਾ ਜੇ ਮੇਰਾ ਪਾਂਜਾ ਸੀ ਕੀ ਕਰਦਾ ਸੀ ਉਹ ਗੱਡੀ ਚ ਲੰਮਦਾ ਸੀ ਟਰੱਕ ਚਲ ਘਰੇ ਆਉਂਦਾ ਸੀ ਪਤਾ ਨਹੀਂ 2 ਢਾਈ ਮਿਨ ਹੋ ਗਏ 2 ਢਾਈ ਮਿਨ ਮਿੰਪਿਛੂ ਆਇਆ ਉਹ ਰਾ ਵਿੱਚ ਆ ਗਏ ਉਹਨੇ ਕਿਹਾ ਰਾਜੋਂ ਗੋਲੀਆਂ ਲੈ ਲਿਆ ਵੀ ਤੁਸੀਂ ਪਿੰਡ ਛੱਡ ਦਿਓ ਕਿੱਥੇ ਤੇ ਪਰਛਾਨ ਹੋ ਕੇ ਖਾਦੀਆਂ ਉਹਨੇ ਪਰੇਸ਼ਾਨ ਤਾਂ ਬੁੜੀ ਤੋਂ ਸੀ ਤੇ ਦੋ ਤਿੰਨਾਂ ਬੁੜੀਆਂ ਨੇ ਵੀ ਨਾਲ ਉਹਨੂੰ ਤੰਗ ਕੀਤਾ ਵੀ ਉਹ ਜਿਹੜੀ ਬੁਟੀ ਸੀ ਉਹਦੀ ਇੱਕ ਉਹਦੀ ਭੂਆ ਸੀ ਇੱਕ ਜਿਹੜੀ ਮੁੰਡਾ ਗਿਆ ਲੈ ਕੇ ਗਿਆ ਉਹਦੀ ਮਾਂ ਹੈ ਮਤਲਬ ਉਹਨਾਂ ਦੇ ਵੀ ਉਹਨੇ ਨਾਮ ਵਿੱਚ ਮੋਬਾਈਲ ਤੇ ਲਿਖਿਆ ਹੋਇਆ ਹੈ ਤੇ ਉਹਨਾਂ ਤੋਂ ਪਰੇਸ਼ਾਨ ਹੋ ਕੇ ਖਾਦੀਆਂ ਕੋਈ ਦੋ ਵਿੱਚ ਵੀਡੀਓ ਉਹਨੂੰ ਵਿਖਾਈਆਂ ਨੇ ਬਹੁਤ ਮੁੰਡਿਆਂ ਨੇ ਮੈਨੂੰ ਨਹੀਂ ਪਤਾ ਚਾਰ ਮੁੰਡੇ ਵਿੱਚ ਉਹਨੇ ਵੀਡੀਓ ਖਾਈਆਂ ਵੀਡੀਓ ਮੈਨੂੰ ਉਹਨੇ ਆਖਿਆ ਮਾਸੀ ਆ ਵੀਡੀਓ ਵੇਖ ਲਈਆਂ ਮੇਰਾ ਸਿਰ ਆਪਦਾ ਸਿਰ ਕੁੱਟਦਾ ਸੀ ਬਹੁਤ ਕੁੱਟਦਾ ਸੀ ਆਪਦਾ ਸਿਰ ਹੇ ਸਾਥੋਂ ਵੀ ਨਹੀਂ ਸੰਭਿਆ ਗਿਆ ਨਾ ਉਹਨੇ ਨਾ ਰੋਟੀ ਨਹੀਂ ਖਾਧੀ ਨਾ ਉਹਨੇ 3 ਦਿਨ ਬਾਹਰ ਰੋਟੀ ਖਾਧੀ ਨਾ ਇੱਥੇ ਆ ਕੇ ਖਾਧੀ ਤੇ ਅਸੀਂ ਇੱਕ ਮੈਨੂੰ ਇੱਕ ਮੈਂ ਇੱਕ ਮੇਰੀ ਭੈਣ ਇੱਕ ਬੁੱਢੀ ਆਉਂਦੀ ਸੱਸ ਮੈਂ ਮਿੱਠਿਆ ਤੋਂ ਲੈ ਕੇ ਆਪਦੇ ਘਰੇ ਇੱਥੇ ਆ ਗਈ ਪਰੋਈ ਪਰ ਵੀ ਚਲ ਮੁੰਡਾ ਬੱਚਿਆਂ ਨੂੰ ਮਿਲੂਗਾ ਬੱਚੇ ਸਹੀ ਠੀਕ ਹੋ ਜੂਗਾ ਮੁੰਡੇ ਦਾ ਦਿਮਾਗ ਰੋ ਜਾਊਗਾ ਪਰ ਨਾ ਉਹਨੂੰ ਵੀਡੀਓ ਨੇ ਖਾ ਲਿਆ ਮੁੰਡਾ ਮੇਰਾ ਸਾਡਾ ਵੀਡੀਓ ਵਿਖਾਈਆ ਮੁੰਡਿਆਂ ਨੇ ਕਿ ਆ ਵੇਹ ਤੇਰੀ ਰੋਟੀ ਨੰਗੀ ਹੂ ਆ ਵੇਹ ਤੇਰੀ ਰੋਟੀ ਵੀਡੀਓ ਕੱਟਦੀ ਹੂ ਤੇ ਪਤਾ ਨਹੀਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਉਹਦੇ ਬਾਰੇ ਜੋ ਜੋ ਟੌਰਚਰ ਕਰ ਜੋ ਜੋ ਥਾ ਮੁੰਡਿਆਂ ਨੇ ਕੀਤਾ ਇੱਕ ਮੁੰਡੇ ਨੂੰ ਉਹਨੇ ਟੋਕਸ ਵੀ ਦਿੱਤੇ ਨੇ ਉਹ ਆਦੀ ਮੇਰੇ ਲੈ ਗਏ ਉਹ ਮੁੰਡੇ ਨੂੰ ਟੋਰਸ ਦਿੱਤੇ ਨੇ ਪੈਸੇ ਮੁੰਡਿਆਂ ਨੂੰ ਖਵਾਉਂਦੀ ਸੀ ਤੇ ਮਤਲਬ ਕੀ ਕਸਾਮ ਹਾਂ ਜੋ ਕਰਦੀ ਸੀ ਮੁੰਡੇ ਇੱਕ ਮੁੰਡੇ ਦਾ ਨਾਂ ਲੈਂਦਾ ਸੀ ਉਹ ਮੁੰਡੇ ਨੂੰ ਫੋਨ ਕਰਦਾ ਸੀ ਤੇਰੀ ਜੁਰਤ ਸਾਡੇ ਘਰ ਮੋਬਾਈਲ ਤੇ ਹੈਗਾ ਉਹ ਦੂਜਾ ਮੁੰਡਾ ਹੋਰ ਨਾਂ ਲੈ ਦਿੰਦਾ ਸੀ ਗਾਂ ਆ ਵੀ ਮੁੰਡੇ ਆ ਵੀ ਮੁੰਡੇ ਤੇਰੇ ਘਰੇ ਤਲਾਈ ਉਹੀ ਰਹਿੰਦੀ ਏ ਉਹ ਮੁੰਡਿਆਂ ਨੇ ਬਹੁਤ ਕੁਝ ਲਿਖਿਆ ਮੋਬਾਈਲ ਤੇ ਬਹੁਤ ਹੈਗਾ ਨਹੀਂ ਮੈਂ ਅਸੀਂ ਤਾਂ ਮਿੱਠਿਆ ਮੈਂ ਫਿਰੋਜ਼ਪੁਰਾ ਮੈਂ ਮੈਂ ਤਾਂ ਕਿ ਉਹਨਾਂ ਇਨਸਾਨ ਮੈਂ ਬਹੁਤ ਕਿਹਾ ਸੀ ਇਨਸਾਨ ਮਿਲੇ ਉਹ ਕੁੜੀ ਬਹੁਤ ਤੰਗ ਕੀਤਾ ਮਾਂ ਆਪ ਵਾਲੀ ਮਾਨਸ ਸੱਸ ਭਰੀ ਮਾਨਸ ਉਹਨੇ ਸੱਸ ਸੱਸ ਜਿਹੜੀ ਉਹ ਕੰਮ ਨਹੀਂ ਕੀਤਾ ਸੱਸ ਤੇ ਆਪਨੇ ਰੋਟੀਆਂ ਪਕਾ ਕੇ ਖਵਾਉਂਦੀ ਰਹੀਏ ਸੱਸ ਉਹਨੂੰ ਅੰਦਰ ਬਾਹਰ ਉਹਨੇ ਆਖਿਆ ਚਲ ਮੇਰੇ ਪੁੱਤਰ ਦਾ ਘਰ ਵਸਦਾ ਰੇ ਮੇਰਾ ਪੁੱਤਰ ਬਾਹਰ ਹੈ ਹਨਾ ਫਿਰ ਸੱਸ ਤੋਂ ਫਿਰ ਵੀ ਕੁੱਤੀ ਤੋਂ ਸਵਾਲ ਵੀ ਬੋਲਦੀ ਸੱਸ ਸੋਹਰੇ ਨੇ ਪੁੱਛ ਨਹੀਂ ਉਹਨੂੰ ਕਿਹਾ ਬੱਚਿਆਂ taraf ਵਾਲੀ ਤੇ ਪਤਾ ਨਹੀਂ ਇਹਨੂੰ ਕੀ ਕਿਸੇ ਦੀ ਚੁੱਕਣਾ ਹੈ ਆਂਦੇ ਵੀ ਇੱਕ ਮੁੰਡੇ ਦੀ ਜਿਹੜੀ ਕੁੜੀ ਜਿਹੜਾ ਕੁੜੀ ਜਿਹੜਾ ਮੁੰਡਾ ਹੈ ਨਾ ਪਹਿਲੋਂ ਇਹਦੀ ਮਾਂ ਰਿਸ਼ਤਾ ਮੰਗਦੀ ਸੀ ਉਹ ਰਿਸ਼ਤਾ ਇੰਦਰ ਇੰਦਰ ਹੋ ਗਿਆ ਗੋਰਾ ਗੋਰਾ ਇਹ ਰਿਸ਼ਤਾ ਮੰਗਦੀ ਸੀ ਇਹਾਂ ਦੇ ਰਿਸ਼ਤਾ ਨਹੀਂ ਹੁੰਦੇ 6 ਸਾਲਾਂ ਬਾਅਦ ਭੱਜੀ ਹਾਂ 6 ਸਾਲਾਂ ਬਾਅਦ ਭੱਜੀ ਏ ਮੁੰਡੇ ਨਿੱਕੇ ਨਿੱਕੇ ਦੋ ਛੱਡ ਕੇ ਇਹਨਾਂ ਨੂੰ ਦਵਾਈ ਪਾਤੀ ਰਾਤ ਕਿ ਰਾਤ ਕੋ ਪਤਾ ਨਹੀਂ ਕਿਉਂ ਗਈ ਤੜਕੇ ਆ ਇਹ ਡਿੱਗਦੇ ਫਿਰਿਆ ਮੁੜ ਕੇ ਰਾਹ ਤੇ ਜਾਗਦੇ ਉਲਟੀਆਂ ਕਰਦੇ ਰਹੇ ਰਾਹ ਉਲਟੀਆਂ ਕਰਦੇ ਰਹੇ ਡਿੱਗੇ ਫਿਰ ਇਹ ਗਵਾਡੀਆਂ ਨਹੀਂ ਅੱਗੇ ਵੇਖਿਆ 7:30 ਵਜੇ ਤੇ ਕਰ ਉਹਨਾਂ ਗੋਲੀ ਦਿੱਤੀ ਗਿਆ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਕਿੱਥੋਂ ਦਾ ਰਹਿਣ ਵਾਲੇ ਹੋ ਮੈਂ ਪੁنڈਿਆ ਦੀ ਖਤਰਿਆਂ ਦਾ ਰਹਿਣ ਵਾਲਾ ਜੀ ਅੱਜ ਕਿਹੜੀ ਮੁੰਡੇ ਦੇ ਥੂ ਸਾਈਡ ਕੀ ਕੀ ਕਰ ਤੇ ਕੀ ਕਰਦਾ ਹੈ ਉਹ ਮੇਰਾ ਸਾਲਾ ਸੀ ਜੀ ਮਿੱਠੇ ਪਿੰਡ ਤੋਂ ਸੁਖਵਿੰਦਰ ਸਿੰਘ ਉਹ ਟਰੱਕ ਡਰਾਈਵਰ ਸੀਗਾ ਜੀ ਤੇ ਉਹ ਟਰੱਕ ਤੇ ਡਰਾਈਵਰੀ ਕਰ ਲੋ 2-2 3-3 ਮਹੀਨੇ ਬਾਅਦ ਹੋ ਜਾਂਦਾ ਸੀਗਾ ਘਰ ਤੋਂ ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾਂ ਨਾਲ ਕਿਵੇਂ ਬਿਲਾ ਲੈਂਦੀ ਸੀ ਗਲਤ ਰਿਲੇਸ਼ਨ ਰੱਖਦੀ ਸੀ ਤੇ ਕੁਛ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਕਿਵੇਂ ਫਰਾਰ ਹੋ ਗਈ ਦੋਨੇ ਬੱਚੇ ਘਰ ਛੱਡ ਗਏ ਆਪ ਦੀ ਜਾ ਹੋਏ ਨੂੰ 6-7 ਸਾਲ ਹੋ ਗਏ ਆ ਦੋਨੇ ਬੱਚੇ ਘਰ ਛੱਡ ਗਏ 7 ਸਾਲ ਹੋਏ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਤੇ ਆਪ ਉਹਨਾਂ ਨਾਲ ਚਲੀ ਗਈ ਉਹ ਮੁੰਡਾ ਉਸ ਤੋਂ ਬਾਅਦ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ ਉਹ ਫੋਜ ਭੱਜ ਆ ਗਿਆ ਸੀ ਆਪਦੀ ਮਾਸੀ ਕੋਲ ਇੱਥੇ ਪੰਚਾਇਤਦਨ ਆ ਮਾਸੀ ਕੋਲੇ ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਬਣਾਈ ਜਿਹਦੇ ਚੋ ਚਾਲ ਮੁੰਡਿਆਂ ਦੇ ਉਹਨੇ ਨਾਂ ਲਏ ਆ ਜਿਨ੍ਹਾਂ ਨਾਲ ਉਹ ਕੁੜੀ ਦੇ ਰਿਲੇਸ਼ਨ ਸੀ ਤੇ ਉਸ ਤੋਂ ਬਾਅਦ ਉਹਨੇ ਵੀਡੀਓ ਦੇ ਵਿੱਚ ਸਲਫਾਸ ਵੀ ਦਿਖਾਉਂਦਾ ਕਿ ਉਹਨੇ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ ਆ ਕੀ ਉਹਨੂੰ ਆਸ਼ਿਕ ਪਰ ਜਿਹੜੇ ਉਹ ਵੀ ਤਾਕ ਕਰਦੇ ਸੀਗੇ ਉਹਨੂੰ ਉਹ ਉਹਨੂੰ ਬੈਡਰੂਮ ਦੀਆਂ ਵੀਡੀਓ ਭੇਜਦੇ ਸੀ ਜੀ ਬੜਾ ਬਣਾ ਕੇ ਹਾਂਜੀ ਬਣਾ ਬਣਾ ਕੇ ਹਾਂਜੀ ਉਹ ਜਦੋਂ ਇਹਦੇ ਘਹਾ ਵਾ ਕੇ ਇਹਦੀ ਜਨਾਨੀ ਨਾਲ ਰਿਲੇਸ਼ਨ ਬਣਾਉਂਦੇ ਸੀ ਤੇ ਬੈਡਰੂਮ ਦੀ ਵੀਡੀਓ ਬਣਾਉਂਦੇ ਸੀ ਜੋ ਇਹਨੂੰ ਭੇਜਦੇ ਸੀ ਇਹ ਦੀ ਜਨਾਨੀ ਨੇ ਆਪਦੇ ਟੌਪਸ ਵੀ ਉਹਨਾਂ ਨੂੰ ਦਿੱਤੀ ਹੋਏ ਸੀ। ਉਹ ਸਾਰ ਨਹੀਂ ਸਕਿਆ ਗੱਲ ਉਹਨਾਂ ਦੀ। ਉਹ ਗੱਲ ਨਹੀਂ ਸਹਿ ਸਕਿਆ ਜੀ ਇਸ ਕਰਕੇ ਉਹਨੇ ਸਲਫਾਸ ਕਰਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਆਖਾ ਔਰਤ ਦੇ ਹੁਣ ਜਿਹੜੇ ਬਾਕੀ ਉਹ ਬੜੇ ਗਏ ਕਿ ਨਹੀਂ? ਨਹੀਂ ਪੁਲਿਸ ਵੱਲੋਂ ਸਾਨੂੰ ਕਾਲ ਆਈ ਹੈ ਜੀ ਤੇ ਇਕੱਲੀ ਆਤ ਫੜੀ ਆ। ਉਹਨਾਂ ਨੇ ਨਹੀਂ ਫੜਿਆ ਜੀ। ਉਹਨਾਂ ਨੂੰ ਨਹੀਂ ਫੜਿਆ ਜੀ। ਹੋਰ ਫੜਨੇ ਚਾਹੀਦੇ ਨੇ? ਹਾਂ ਜੀ ਉਹਨਾਂ ਨੂੰ ਫੜਨੇ ਚਾਹੀਦਾ। ਜਿਹੜੀ ਉਹ ਤੁਹਾਡੇ ਕੋਲ ਜਿਹੜੇ ਬਣਾ ਕੇ ਗਿਆ। ਹਾਂ ਜੀ ਉਹ ਵੀਡੀਓ ਸਾਡੇ ਕੋਲ ਆਈ ਹੈ। ਉਹਦੇ ਉਹਦਾ ਮੋਬਾਈਲ ਵੀ ਥਾਣੇ ਵਿੱਚ ਜਮਾ ਹੈ। ਹੋਰ ਸਖਤ ਕਾਰਵਾਈ ਹੁਣ ਕੀਤੀ। ਹਾਂਜੀ, ਮੋਬਾਈਲ ਦੇ ਵਿੱਚ ਵੀ ਉਹਨਾਂ ਦੇ ਉਹਦੇ ਬਹੁਤ પુਰੂਫ ਲੱਭ ਜਾਣਗੇ। ਉਹ ਥਾਣੇ ਜਮ੍ਹਾਂ ਕਰਵਾ ਦਿੱਤਾ ਸੀ। ਲੜਕਾ ਸੁਖਵਿੰਦਰ ਸਿੰਘ ਉਰਫ਼ ਛਿੰਦਾ ਉਤਰਬੋਹ ਸਿੰਘ ਵਾਸੀ ਪਿੰਡ ਮਿੱਠੇ ਥਾਣਾ ਮਹੂ ਦਾ ਰਹਿਣ ਵਾਲਾ ਸੀ। ਉਹਦੀ ਜਿਹੜੀ ਆਰਸੀ ਜਸ਼ਨਪ੍ਰੀਤ ਕੌਰ ਉਹ ਉਹਦੇ ਨਾਲ ਉਹਦੀ ਬਣਦੀ ਨਹੀਂ ਸੀ ਉਹਨਾਂ ਦਾ ਲੜਾਈ ਝਗੜਾ ਜਾਂਦਾ ਸੀ। ਦੇ ਜਿਹੜੇ ਗੁੰਮੀਆਂ ਫਸ ਕੇ ਕੀ ਕਰਦੇ ਇਹ ਗੋਲੀਆਂ ਉਸ ਮੁੰਡੇ ਨੇ ਤਾਂ ਖਾਧੀਆਂ ਵੀ ਉਹਦੀ ਲੜਕੀ ਉਹ ਕਹਿੰਦਾ ਸੀ ਵੀ ਮੇਰੇ ਘਰ ਵਾਲੀ ਆ ਜਿਹੜੀ ਇਹਦੇ ਕੋਈ ਬੰਦਿਆਂ ਨਾਲ ਸੰਬੰਧ ਹੈ ਪਿੰਡ 'ਚ ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਮੁੰਡਿਆਂ ਨੇ ਉਹਨੂੰ ਮਾੜਾ ਚੰਗਾ ਬੋਲਿਆ ਜਾਂ ਉਹਨੂੰ ਫੋਟੋ ਪਾਈ ਕੋਈ ਤੇ ਉਹਨੇ ਇਹ ਗੱਲ ਨੂੰ ਸਹਿਣ ਨਹੀਂ ਕੀਤਾ ਜਦੋਂ ਸਹਿਣ ਨਹੀਂ ਕੀਤਾ ਘਰ ਵਾਲੀ ਬਾਰੇ ਤਾਂ ਉਹਨੇ ਫਿਰ ਗੁੱਸੇ ਵਿੱਚ ਆ ਕੇ ਉਹਨੇ ਸਲਫਾਸ ਗਾਲੀਆ ਦੇ ਉਹਦੀ ਮੌਤ ਹੋ ਗਈ ਹੈ। ਇਹ ਕੋਈ ਪਤਨੀ ਕੋਲ ਆਪਾਂ ਮਕਦਮਾ ਦਰਜ ਕਰਦੇ। ਮਕਦਮਾ ਨੰਬਰ 306 ਮਿਤੀ 8 6 24 ਅਧੀਨ ਧਾਰਾ 306 ਆਈਪੀਸੀ ਦੇ ਤਹਿਤ ਮਕਦਮਾ ਦਰਜ ਕਰ ਲਿਆ। ਉਹਦੇ ਵਿੱਚ ਅਜੇ ਜਿਹੜੀ ਦੋਸ਼ੀਆਂ ਉਹਦੀ ਪਤਨੀ ਪਾਈ ਗਈ ਹੈ। ਉਹਨੂੰ ਅੱਜ ਥਾਣਾ ਸਿਟੀ ਫਰੋਇਪੁਰ ਫਰੋਇਪੁਰ ਸ਼ਹਿਰ ਦੇ ਵਿੱਚ ਆਈ ਸੀ ਰਿਸ਼ਤੇਦਾਰੀ ਵਿੱਚ। ਉੱਥੋਂ ਦੀ ਗ੍ਰਿਫਤਾਰੀ ਉਹਨੂੰ ਗ੍ਰਿਫਤਾਰ ਕਰ ਲਿਆ। ਬਾਕੀ ਉਹਦੇ ਤੋਂ ਉਹਦੀ ਪੁੱਛਗਿੱਛ ਕੀਤੀ ਜਾਊਗੀ। ਜਿਹੜਾ ਜਿਹੜਾ ਵੀ ਅੱਗੇ ਸਾਨੂੰ ਪਤਾ ਲੱਗੂਗਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।